ਨੰਬਰ ਗਿਆ ਉਹ ਮੈਨੂੰ ਕਹਿੰਦਾ, ਮੈਨੂੰ ਫੋਨ ਨਾ ਕਰ, ਮੈਂ ਬਿਜ਼ੀ ਹਾਂ। ਅਸੀਂ ਦੁਕਾਨਾਂ ਕਰ ਦਿੰਦੇ ਜੀ ਬੰਦ, ਚਾਬੀਆਂ ਭੇਜ ਦਿੰਦੇ ਸੋਨੂੰ, ਫਿਰ ਲਾ ਲਿਓ ਜੋ ਸਾਡੇ ਪੈਸੇ ਤੇ ਤੁਸੀਂ ਤਨਖਾਹਾਂ ਲੈਂਦੇ ਹੋ। ਜੇ ਅਸੀਂ ਬੰਦ ਦੁਕਾਨਾਂ ਬੰਦ ਕਰਤੀ, ਜਿਹੜਾ ਤੁਸੀਂ ਗੱਡੀਆਂ 'ਚ ਘੁੰਮਦੇ ਹੋ ਸਭ ਹਟਾ ਦਾਂਗੇ ਜਿੱਦੇ ਅਸੀਂ ਆਪਦੀ ਆਈ ਜਾਗੇ। ਤੁਹਾਨੂੰ ਇੱਕ ਗੱਲ ਦੱਸਤੀ, ਤੁਸੀਂ ਸੁਣ ਲਓ ਫਿਰ।
ਇਹ ਪਰਸਨਲ ਅਟੈਕ ਹੋਣੇ ਬੰਦ ਹੋ ਜਾਣਗੇ ਜਦੋਂ ਲੋਕ ਸਾਰੇ ਇਕੱਠੇ ਹੋ ਗਏ।
ਬਿਲਕੁਲ ਬਿਲਕੁਲ।
ਫਲਾਣਾ ਬੋਲਿਆ, ਫਲਾਣਾ ਬੋਲਿਆ, ਫਲਾਣਾ।
ਅਸੀਂ ਦੂਜੇ ਨਾ ਕੁਛ ਹੋਰ ਮੰਗੀਏ।
ਮਨ ਸਾਡੇ ਬੱਚੇ ਬਿਮਾਰ ਹੋਏ ਪਏ ਹੈਗੇ।
ਹੋਰ ਦੱਸਦਾ, ਇੱਥੇ ਮੰਦਿਰ 'ਚ ਵਾਟਰ ਬਾਕਸ ਦੀ ਮੋਟਰ ਲੱਗੀ ਹੋਊਗੀ, ਅੱਜ ਇੱਕ ਜੱਗ ਭਰ ਲਿਓ ਪਾਣੀ ਦਾ, ਮੋਟਰ ਮੋਟਰ ਛੱਡ ਕੇ।
ਹਾਂ।
ਕੀ ਕਰੀਏ ਦੱਸੋ, ਅਸੀਂ ਤੁਹਾਨੂੰ ਕਿੱਧਰ ਜਾਈਏ?
ਮੰਡੀ ਦੇ ਬੰਦੇ ਨੇ ਜੀ, ਮੈਂ ਤੁਹਾਨੂੰ ਹੋਰ ਦੱਸਦਾ ਜੀ, ਮੰਡੀ ਦੇ ਲੋਕ ਇਨਕਰੋਚਮੈਂਟ ਦੇ ਖਿਲਾਫ ਨਹੀਂ ਗਏ। ਜਿਹੜੇ ਬੰਦੇ
ਇੱਕ ਦਿਨ ਦਿਨਾਂ ਤੋਂ ਘਟਦਾ ਤੁਰਿਆ ਜਾਂਦਾ ਦੋ ਸਾਲ ਹੀ ਰਹਿ ਗਏ, ਇੱਕ ਫਿਰ ਕਿਹੜਾ ਗਾਹਾਂ ਉਹਨਾਂ ਨੇ।
ਇੱਕ ਮਿੰਟ। ਮੰਡੀ ਦੇ ਬੰਦੇ ਇਨਕਰੋਚਮੈਂਟ ਦੇ ਖਿਲਾਫ ਨਹੀਂ ਗਏ। ਸਾਰੀ ਮੰਡੀ ਅਸੀਂ ਤਾਂ ਸਾਰੇ ਗਰਾਊਂਡ ਤੇ ਆ ਰਿਹਾ, ਪਰ ਪਰਮਾਨੈਂਟ ਹੱਲ ਕਰਕੇ ਦਿਓ, ਠੀਕ ਹੈ? ਇਹ ਨਹੀਂ ਹੈਗਾ ਵੀ ਜਿਹਦਾ ਜੀ ਕਰਦਾ ਜਿੱਦੋਂ ਘਟਾਤਾ।
ਸਾਨੂੰ ਮਿਊਨਿਸਪਲ ਕਮੇਟੀ ਨੇ ਆਰਡਰ ਦੇਤਾ, ਪਰਚੇ ਭੇਜਤੇ, ਕਹਿੰਦੇ ਜੀ ਤੁਹਾਡੇ ਵਿਆਹ ਢਾਵਾਂਗੇ। ਅਸੀਂ ਦੋ ਦਿਨ ਪਹਿਲਾਂ ਅਸੀਂ ਆਪ ਢਾਏ, ਪੁੱਛ ਲਓ ਕਿਹਨੇ ਜੇ ਸਾਨੂੰ ਪਤਾ ਹੁੰਦਾ ਨਾ ਤੁਸੀਂ ਬਣਾਉਂਦੇ ਨਹੀਂ, ਨਾਲੇ ਤੁਸੀਂ ਲਾ ਲੈਂਦੇ ਜ਼ੋਰ, ਨਾਲੇ ਜਿਹੜਾ ਮਰਜ਼ੀ ਲਾ ਲੈਂਦਾ ਸੀ।
ਨਾਲੇ ਹਾਈ ਕੋਰਟ ਦੀਆਂ ਲਾ ਲੈਂਦੇ
ਇੱਟ ਨਹੀਂ ਪੱਟਣ ਦਿੰਦੇ ਸੀ। ਤੇ ਨਾਲੇ ਤੁਹਾਨੂੰ ਹੁਣ ਇੱਕ ਗੱਲ ਹੋਰ ਦੱਸਤੀ, ਤੁਹਾਨੂੰ ਪੰਜ ਮਹੀਨੇ ਦਿੱਤੇ, ਜੇ ਤੁਸੀਂ ਨਾ ਬਣਾਇਆ ਅਸੀਂ ਫੇਰ ਰੋਕਾਂਗੇ। ਤੇ ਹੁਣ ਕਟੱਪਾ ਸ਼ੁਰੂ ਕਰੋ।
ਹੈ ਨਾ ਸਵਾਦ।
ਅੱਜ ਅੱਜ ਭਗਵੰਤ ਮਾਨ ਦੇ ਬੀਂਡੇ ਲਾਵਾਂਗੇ।
ਜਮਾ ਜਮਾ।
ਕੋਈ ਇਹ
ਨਾਲੇ ਅਸੀਂ ਇਕੱਲੇ ਗਰੁੱਪ ਤੇ ਬੋਲਣ ਵਾਲੇ ਨਹੀਂ, ਅਸੀਂ ਕਰਕੇ ਦਿਖਾਵਾਂਗੇ।
ਇਕੱਠ ਦਿਖਾਵਾਂਗੇ, ਅਸੀਂ ਏਕਾ ਦਿਖਾਵਾਂਗੇ। ਮੰਡੀ ਵਾਲੇ, ਸਾਡੇ ਮੰਡੀ ਵਾਲੇ ਇਕੱਠੇ ਹੋਣਗੇ ਜੀ। ਹੈਲੋ ਹੈਲੋ, ਦੱਸਦੇ ਜੀ ਤੁਸੀਂ, ਕੋਈ ਨਹੀਂ, ਇੱਥੇ ਮੰਦਰ ਚ ਆਂਗੇ। ਬਣਾਉਣਾ ਬ- ਬਣਾਈ ਜਾਂਦਾ ਗਾ, ਭੇਜਦਾ ਤੁਹਾਨੂੰ ਬਾਈ ਸਿਰਾ ਵੀਡੀਓ ਹੈ।
ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਨੂੰ ਜਿੰਨੀ- ਜਿੰਨੀਆਂ ਵੋਟਾਂ ਪਈਆਂ ਸੀਗੀਆਂ, ਤੁਸੀਂ ਉਹ ਕੰਪੇਅਰ ਕਰ ਲਿਓ। ਜੇ ਤੁਹਾਡੀਆਂ ਉਨੀਆਂ ਵੋਟਾਂ ਪੈ ਗਈਆਂ, ਆ ਬੈਠੇ ਸਾਰੇ ਅਸੀਂ, ਜਿਵੇਂ ਤੁਸੀਂ ਕਹੋਗੇ ਸਾਡੀ ਮੰਡੀ ਬਣਨ ਦੀ ਲੋੜ ਨਹੀਂ, ਵੋਟ ਨਹੀਂ ਵੱਧਦੀ ਤੁਹਾਡੀ ਅੱਜ ਕੀ ਵੋਟ ਤੁਹਾਨੂੰ
ਇੱਕ ਗੱਲ ਹੋਰ ਦੱਸਦਾ ਸਾਰੇ ਜਣੇ।
ਰਾਜਨੀਤਿਕ ਨੂੰ ਕੀ ਹੋਇਆ?
ਸਾਨੂੰ ਕੋਈ ਮਤਲਬ ਨਹੀਂ ਵੀ ਕਿਹਨੂੰ ਵੋਟ ਪਾਉਣੀ, ਕਿਹਨੂੰ ਵੋਟ।
ਦੁਖੀ ਅਸੀਂ ਆ, ਰਾਜਨੀਤੀ ਕਰਾਂਗੇ ਦੁਖੀ ਅਸੀਂ।
ਸ਼ਾਂਤ ਸ਼ਾਂਤ ਸ਼ਾਂਤ।
ਤੁਹਾਨੂੰ ਤੁਹਾਨੂੰ ਇੱਕ ਗੱਲ ਹੋਰ ਦੱਸਦਾ,
ਗੱਲ ਸੁਣ ਲਓ ਵੀ,
ਹੱਲ ਸੁਣੋ, ਜਿੱਥੋਂ ਪੈਪਾਂ ਟੁੱਟੀਆਂ ਜਾਂ ਤੋੜੀਆਂ ਗਈਆਂ ਦੋ ਚਾਰ ਪੈਪਾਂ, ਇੱਕ ਵਾਰੀ ਟੈਂਪਰੇਰੀ ਹੱਲ ਉਹਨਾਂ ਦੇ ਪੰਜ ਦਸ ਲੱਖ ਰੁਪਇਆ ਲੱਗ ਦੋ ਚਾਰ ਲੱਖ ਉਹਨਾਂ ਦਾ ਜੋੜ ਕੇ ਟੈਂਪਰੇਰੀ ਕੰਮ ਚਲਾਓ ਜਿੰਨਾ ਚਿਰ ਨਹੀਂ ਚੱਲਦਾ।
ਓਏ ਉਹ ਵੀ ਨਹੀਂ ਤਾਂ ਹੀ ਤਾਂ ਰੋਈ ਜਾਂਦੇ।
ਪੰਜ ਦਸ ਜਿੱਥੋਂ ਪੈਪਾਂ ਟੁੱਟੀਆਂ ਨੇ ਚਾਰ ਲੱਖ ਰੁਪਇਆ ਲਾ ਕੇ ਕਮੇਟੀ ਇੰਨਾ ਕੰਮ ਤਾਂ ਕਰ ਸਕਦੀ ਹੈ, ਬਾਹਲਾ ਵੱਡਾ ਮਸਲਾ ਹੀ ਨਹੀਂ ਹੈ।
ਬੋਬੀ।
ਜਿੱਦਾਂ
ਰੌਲਾ ਤਾਂ ਕਰਨ ਦਾ ਹੀ ਹੈ ਜੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਿਸੇ ਨੇ ਕੋਈ ਹੋਰ ਗੱਲ ਕਰਨੀ ਹੈ? ਕਿਸੇ ਨੇ ਕੋਈ ਹੋਰ ਗੱਲ ਕਰਨੀ ਹੈ? ਜਵਾਬ ਲੈ ਲਈਏ। ਭਾਈ ਜੀ, ਭਾਈ ਜੀ, ਸਾਨੂੰ ਸੋਥੋਂ ਜਵਾਬ ਨਹੀਂ ਚਾਹੀਦਾ, ਸਾਨੂੰ ਸਾਡੇ ਐਮਐਲਏ ਸਾਹਿਬ ਤੋਂ ਜਵਾਬ ਚਾਹੀਦਾ। ਜੇ ਉਹ ਜਵਾਬ ਦੇ ਦੇਣ ਠੀਕ ਹੈ।
ਐਮਐਲਏ ਸਾਹਿਬ ਦੇ ਲੈਣੋਂ ਪਾਰ ਵਾਲੇ
ਸਰ, ਦੁਖੀ ਹੋ ਕੇ ਬਾਰ ਬਾਰ ਗੱਲ ਕਰ ਰਹੇ ਹਾਂ ਕਿ
ਲੋਹੜੀ ਨਹੀਂ ਬਣੀ ਉਧਰਲੀ ਸਾਈਡ।
ਨਹੀਂ ਬਣੀ ਨਾ ਲੋਹੜੀ, ਨਾ ਦੀਵਾਲੀ, ਨਾ ਹੋਲੀ।
ਨਾ ਲੋਹੜੀ ਬਣੀ ਨਾ ਦੀਵਾਲੀ ਬਣੀ ਉਧਰਲੀ ਸਾਈਡ ਤੇ।
ਕੋਈ ਤਿਉਹਾਰ ਨਹੀਂ ਮਨਾਇਆ ਉਹਨਾਂ ਨੇ।
ਐਮਐਲਏ ਸਾਹਿਬ ਤੇ ਨਕਸ਼ੇ
ਐਮਐਲਏ ਰੌ ਨਹੀਂ ਸਕਦਾ, ਇੱਕ ਗੱਲਾਂ ਮੂੰਹ ਦੇਖੇ ਦਾ ਰੌ ਨਹੀਂ ਸਕਦਾ, ਬਰਾਬਰ ਤਾਂ ਹੋਇਆ ਪਿਆ।
ਲੋਟ ਕੀਤਾ ਨਾ।
ਬੋਲੋ ਵੀ ਰੌ ਨਹੀਂ ਸਕਦਾ।
ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ ਬਾਈ।
ਉਹ ਬਹਿ ਜਾਓ ਯਾਰ, ਤੁਸੀਂ ਬਹਿ ਜਾਓ। ਕਿਉਂ ਨਹੀਂ ਯਾਰ, ਕਮਾਲ ਦੀ ਗੱਲ ਹੈ, ਬਹਿ ਜਾਓ, ਬੈਠੋ, ਇੱਕ ਹੀ ਖੜ ਕੇ ਗੱਲ
ਬਹਿ ਜਾਓ।
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਐ ਨਾ ਕਰੋ।
ਇਹ ਵਪਾਰੀ ਨੇ ਸਾਡੇ।
ਜੇ ਤਾਂ ਬੋਲ ਪਰ ਫੋਟੋ ਖਿੱਚ ਕੇ ਰੱਖ ਕੇ ਕੱਲ ਵੀ ਡੇਢ ਮਹੀਨੇ ਨਕਸ਼ਾ ਨਹੀਂ ਪਾਸ ਹੁੰਦਾ ਘਰ ਤੋਂ ਤੇ ਆਪਾਂ ਹੋਰ ਕੀ ਕਰੀਏ?
ਹਾਂ।
ਘਰ ਦਾ ਹੀ ਇਲੈਕਸ਼ਨ ਹੋ ਗਈ, ਇਲੈਕਸ਼ਨ ਹੋ ਗਈ।
ਕੀ ਕਰੀਏ ਜੀ, ਦੱਸੋ?
ਭੇਟਾ ਨਹੀਂ ਦਿੱਤੀ ਤੁਸੀਂ ਭੇਟਾ।
ਜਿਹੜਾ ਬੰਦਾ ਮੈਂ ਕਹਿੰਦਾ ਵੀ ਜਿਹੜਾ ਬੰਦਾ ਦੇ।
ਨਕਸ਼ਾ ਪਾਸ ਹੋ ਗਿਆ, ਪਰਸੋਂ ਗਿਆ ਹੈ।
ਉਹ ਤਾਂ
ਅੱਕੇ ਪਏ
ਆਪਣੀ ਮੰਡੀ ਚੋਂ ਜੀ ਹਰ ਸਾਲ ਦੋ ਤੋਂ ਤਿੰਨ ਹਜ਼ਾਰ ਬੰਦਾ ਬਠਿੰਡੇ ਨੂੰ ਪਲਾਨ ਕਰੀ ਜਾਂਦਾ ਇਸੇ ਗੱਲ ਦਾ ਮਾਰਾ।
ਘਰ ਦਾ ਨਕਸ਼ਾ ਨਹੀਂ ਪਾਸ ਹੋ ਰਿਹਾ ਯਾਰ।
ਘੱਟੋ ਘੱਟ ਹਾਂ।
ਕਹਿੰਦਾ ਬਿਮਾਰੀਆਂ ਲਾਵਾਂਗੇ ਤੇ ਮਰਾਂਗੇ ਇੱਥੇ।
ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ ਜੀ, ਉਹਨਾਂ ਦੀ ਗੱਲ ਦੱਸ ਦਿੰਦਾ, ਕਿਉਂਕਿ ਮੈਂ ਲੋਕਾਂ ਦੇ ਪ੍ਰੋਜੈਕਟ ਕਰਵਾਉਂਦਾ ਰਹਿੰਦਾ, ਪ੍ਰੋਜੈਕਟ ਪਾਸ ਕਰਵਾਉਂਦਾ ਰਹਿੰਦਾ, ਤਾਂ ਮੈਨੂੰ ਉਹ ਆਮ ਪਬਲਿਕ ਦੀ ਗੱਲਾਂ ਇੰਨੀਆਂ ਹੁੰਦੀਆਂ ਨਹੀਂ, ਜਿਹੜੇ ਬੰਦੇ ਪ੍ਰੋਜੈਕਟ ਕਰਵਾਉਂਦੇ ਉਹਨਾਂ ਨੂੰ ਪਤਾ ਹੋਵੇ।
ਬਿਲਕੁਲ ਬਿਲਕੁਲ।
ਰਿਸ਼ਵਤਾਂ ਤੁਸੀਂ ਕਹਿੰਦੇ ਬੰਦ ਹੋ ਗਈਆਂ, ਮੈਂ ਅਸੀਂ ਨਾਂ ਨਹੀਂ ਲੈ ਸਕਦੇ ਕਿਉਂਕਿ ਸਾਨੂੰ ਪਤਾ ਨਹੀਂ, ਜੇ ਅਸੀਂ ਨਾਲ ਤਾਂ ਅਫਸਰ ਨੇ ਸਾਡਾ ਕੰਮ ਬੰਦ ਕਰ ਦੇਣਾ ਮੇਰੇ ਬੰਦੇ ਦਾ ਕੰਮ ਹਨਾ, ਸਾਨੂੰ ਪਾਰਟੀ ਦਾ ਕੰਮ ਹੁੰਦਾ। ਰਿਸ਼ਵਤਾਂ ਇੰਨੀਆਂ ਵੱਧ ਗਈਆਂ, ਜਿਹੜਾ ਕੰਮ ਤਾਂ ਦਸ ਹਜ਼ਾਰ ਦੇ ਕੇ ਹੁੰਦਾ ਸੀਗਾ ਪੱਚੀ ਹਜ਼ਾਰ।
ਪੱਚੀ ਹਜ਼ਾਰ ਤੇ ਹੋ ਗਿਆ।
ਪੰਜਾਹ ਹਜ਼ਾਰ ਰੁਪਇਆ ਹੋ ਗਿਆ, ਪੰਜਾਹ
ਦੋ ਮਿੰਟ, ਦੋ ਮਿੰਟ ਜੀ, ਦੋ ਮਿੰਟ।
ਹੱਥ ਲਾਉਣ ਦੇ ਪੈਸੇ ਮੰਗਦੇ, ਹੱਥ ਲਾਉਣ ਦੇ ਪੈਸੇ।
ਉਹ।